ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੇਅਰ ਕਰਨ ਲੱਗੇ ਆਂ। ਅਸੀਂ ਅੱਜ ਵਿਖਾਉਨੇ ਆ ਵੀ ਜਿਹੜੀਆਂ ਡਰਾਈਨਾਂ ਹੈ, ਉਹਨਾਂ ਦੇ ਵਿੱਚ ਲੋਕਾਂ ਦੀ ਕਿੰਨੀ ਗਲਤੀ ਹੈ, ਜਿਹੜੀਆਂ ਡਰਾਈਨਾਂ ਨੂੰ ਕਿਵੇਂ ਲੋਕ ਬੰਦ ਕਰਦੇ ਆ। ਹੁਣ ਬਾਰਿਸ਼ਾਂ ਆਈਆਂ ਫਿਰਦੀਆਂ, ਹੁਣ ਲੋਕ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਆ, ਮੁੱਖ ਮੰਤਰੀ ਨੂੰ ਦੋਸ਼ ਦੇਈ ਜਾਂਦੇ ਆ ਵੀ ਇਹਦੇ ਵਿੱਚ ਦਸ ਪਰਸੈਂਟ ਸਰਕਾਰਾਂ ਦੀ ਗਲਤੀ ਹੈ ਤੇ ਨੱਬੇ ਪਰਸੈਂਟ ਲੋਕਾਂ ਦੀ ਗਲਤੀ ਹੈ। ਅਸੀਂ ਇਹ ਦੱਸਣਾ ਚਾਹੁੰਦੇ ਆ ਡਰਾਈਨਾਂ ਜਿਹੜੀਆਂ ਬੰਦ ਕਰਨ ਦੇ ਵਿੱਚ, ਕਿਉਂਕਿ ਜਿਹੜਾ ਕਿਹੜਾ ਜਾਂਦਾ ਡਰਾਈਨਾਂ ਦੇ ਵਿੱਚ ਮਲਬਾ ਲਾਹੀ ਜਾਂਦਾ ਹੈ ਤੇ ਕੋਈ ਮਤਲਬ ਵੀ ਗੌਰ ਨਹੀਂ, ਕੋਈ ਧਿਆਨ ਨਹੀਂ ਦਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਦਾ ਨਤੀਜਾ ਉਲਟ ਭੁਗਤਣਾ ਪਊਗਾ। ਹੁਣ ਲੋਕ ਚੀਕਾਂ ਮਾਰੀ ਜਾਂਦੇ ਆ, ਸਰਕਾਰਾਂ ਨੇ ਡਰਾਈਨਾਂ ਦੀ ਸਫਾਈ ਨਹੀਂ ਕਰੀ, ਤੇ ਜਦੋਂ ਤੁਸੀਂ ਡਰਾਈਨਾਂ ਦੇ ਵਿੱਚ ਮਲਬੇ ਲਾਹ ਕੇ ਮੁੜ ਜਾਂਦੇ ਆ, ਅਸੀਂ ਉਹਦਾ ਸਬੂਤ ਵਿਖਾਵਾਂਗੇ ਤੁਹਾਨੂੰ ਅਸੀਂ ਅੱਜ ਵੀ ਲੋਕਾਂ ਦੀ ਗਲਤੀ ਨੱਬੇ ਪਰਸੈਂਟ ਹੈਗੀ ਹੈ ਕਿ ਨਹੀਂ ਹੈਗੀ। ਤੇ ਅੱਜ ਅਸੀਂ ਇਹ ਸਬੂਤ ਤੁਹਾਨੂੰ ਵਿਖਾਵਾਂਗੇ ਚੰਗੀ ਤਰ੍ਹਾਂ। ਅਸੀਂ ਤੁਹਾਨੂੰ ਹੁਣ ਇਹ ਡਰੇਨ ਦੀ ਤਸਵੀਰ ਵਿਖਾ ਰਹੇ ਹਾਂ। ਇੱਥੇ ਪੁਲੀ ਹੈ, ਇਹ ਮਤਲਬ ਵੀ ਬਹਿਬਲ ਪਿੰਡ ਦਾ ਪਾਣੀ ਹੈ ਜਿਹੜਾ ਇਸ ਡਰੇਨ ਦੇ ਵਿੱਚ ਆਉਂਦਾ ਹੈ ਤੇ ਇਹ ਢਾਬਾਂ ਨੂੰ ਪਈ ਜਾਂਦੀ ਹੈ। ਮੈਂ ਬਹਿਬਲ ਕਲਾਂ ਦੇ ਲੋਕਾਂ ਨੂੰ ਵਿਖਾਉਣਾ ਚਾਹੁੰਦਾ ਵੀ ਆਹ ਢਾਬਾਂ ਵਾਲੀ ਪਈ ਉੱਤਰਦੀ ਆ ਥੱਲੇ ਨੂੰ, ਆਹ ਸੜਕ ਉੱਤਰਦੀ ਆ ਥੱਲੇ ਨੂੰ। ਤੇ ਆਹ ਹੁਣ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਆਹ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਵੀ ਆਹ ਜਾਂਦੀ ਢਾਬਾਂ ਨੂੰ ਪਈ, ਆਹ ਜਾਂਦੀ ਆ ਵੇ ਇੱਧਰ ਖੇਤਾਂ ਨੂੰ ਜਾਂਦੀ ਆ ਇਹ, ਆਹ ਆ ਗਈ ਪਈ। ਤੇ ਦੁਬਾਰੇ ਅਸੀਂ ਤੁਹਾਨੂੰ ਫੇਰ ਸੜਕ ਵਿਖਾਉਨੇ ਆ ਵੀ ਇੱਧਰ ਨੂੰ ਜਾਂਦੀ ਆ ਡਰੇਨ ਕੋਟਕਪੂਰੇ ਅੰਨੀ ਨੂੰ, ਤੇ ਆਹ ਫੇਰ ਆ ਗਏ ਇਧਰੋਂ ਢਾਬਾਂ ਉੱਤਰਦੀ ਆ ਥੱਲੇ ਨੂੰ। ਤੇ ਇਹਦੇ ਤੇ ਪੁਲੀ ਦੱਬੀ ਹੈ ਪਾਣੀ ਦੇ ਨਿਕਾਸ ਵਾਸਤੇ ਡਰੇਨ ਦੀ, ਤੇ ਆਹ ਮੂਹਰੇ ਮਲਬਾ ਲਾਹਿਆ ਪਿਆ ਇਹਦੇ ਮਲਬਾ, ਆਹ ਵੇਖ ਸਕਦੇ ਆ ਤੁਸੀਂ। ਜਦੋਂ ਮੀਂਹ ਜ਼ਿਆਦੇ ਆ ਗਿਆ, ਪਾਣੀ ਮੁੜ ਕੇ ਜਦੋਂ ਨਿਕਾਸ ਨਾ ਹੋਇਆ ਤੇ ਮੁੜ ਕੇ ਜਦੋਂ ਮੁੜ ਕੇ ਦੋਸ਼ ਸਰਕਾਰਾਂ ਨੂੰ, ਮੁੱਖ ਮੰਤਰੀ ਨੂੰ ਦੇਣ ਲੱਗ ਜਾਣਗੇ। ਇਹਦੇ ਵਿੱਚ ਹੁਣ ਮੁੱਖ ਮੰਤਰੀ ਦਾ ਕੀ ਦੋਸ਼ ਆ, ਸਰਕਾਰ ਦਾ ਦੋਸ਼ ਹੈਗਾ ਇਹਦੇ ਵਿੱਚ? ਮਲਬਾ ਕੌਣ ਲਾਹੁੰਦਾ? ਲੋਕ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪੁਲੀ ਹੈ, ਡਰੇਨ ਦੀ ਪੁਲੀ ਹੈ, ਮਲਬਾ ਅਸੀਂ ਲਾਹੀ ਜਾਂਦੇ ਆ, ਮੁੜ ਕੇ ਪੁਲੀਆਂ ਬੰਦ ਹੁੰਦੀਆਂ, ਇੱਥੋਂ ਦੀ ਪਾਣੀ ਵਗਣਾ ਹੈ। ਗਲਤੀਆਂ ਸਾਡੀਆਂ ਤੇ ਦੋਸ਼ ਅਸੀਂ ਮੁੱਖ ਮੰਤਰੀ ਨੂੰ ਦੇ ਦਿੰਦੇ ਆ। ਆਹ ਹੁਣ ਤੁਸੀਂ ਦੇਖਦੇ ਹੁੰਦੇ ਆ ਤੌੜੇ ਤੱਪੇ ਵਿੱਚ ਹੀ ਸਿੱਟੇ ਪਏ ਆ, ਆਹ ਵਿਖਾ ਸਕਦੇ ਆ ਅਸੀਂ। ਆਹ ਵੇ, ਆਹ ਨਾ ਜਿਹੜੇ ਤੌੜੇ ਆ ਲਿਆ ਕੇ ਵਿੱਚ ਹੀ ਸਿੱਟੇ ਪਏ ਆ। ਆਹ ਵੇ, ਆਹ ਮੂਹਰੇ ਤੌੜੇ ਪਏ ਆ। ਇਹਨਾਂ ਤੌੜਿਆਂ ਦੀ ਉਦੋਂ ਕਦਰ ਹੁੰਦੀ ਸੀ ਜਦੋਂ ਪਾਣੀ ਨਹੀਂ ਮਿਲਦਾ ਸੀ। ਆਹ ਜਿਹੜੇ ਤੌੜੇ ਆ ਨਾ, ਇਹਨਾਂ ਦੀ ਕਦਰ ਦਾ ਉਦੋਂ ਪਤਾ ਲੱਗਦਾ ਸੀ ਤੌੜਿਆਂ ਦੀ ਜਦੋਂ ਪਾਣੀ ਨਹੀਂ ਹੁੰਦਾ ਸੀ। ਇਹਨਾਂ ਤੌੜਿਆਂ ਦੀ ਹੁਣ ਕੋਈ ਕਦਰ ਹੀ ਹੈ ਨਹੀਂ। ਆਹ ਵੇਖੋ, ਆਹ ਵਿੱਚ ਲਿਆ ਕੇ ਤੌੜੇ ਸਿੱਟੇ ਪਏ ਆ, ਆਹ ਮਲਬਾ ਸਿੱਟਿਆ ਪਿਆ ਮੂਹਰੇ ਪਈ ਦੇ। ਆਹ ਵੇ, ਆਹ ਵੇਖ ਸਕਦੇ ਆ। ਤਾਂ ਇਹ ਫਿਰ ਆਹ ਹੁਣ ਪਾਣੀ ਦੀ ਭਰੀ ਖੜੀ ਹੈ, ਮੂਹਰੋਂ ਮਲਬਾ ਲਾਹਿਆ ਪਿਆ ਪੁਲੀ ਦੇ, ਆਹ ਤੌੜੇ ਤੱਪੇ ਵਿੱਚ ਹੀ ਪਏ ਆ। ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਫੇਰ ਕੀ ਹੋਊਗਾ, ਫਿਰ ਸਰਕਾਰਾਂ ਤੇ ਦੋਸ਼ ਲਾ ਦੇਣਗੇ ਤੇ ਮੂਹਰੋਂ ਜਿਹੜੀਆਂ ਪੁਲੀਆਂ ਇਹਨਾਂ ਨੂੰ ਬੰਦ ਕਰ ਦਿੰਦੇ ਆ, ਤੌੜੇ ਤੱਪੇ ਵਿੱਚ ਹੀ ਲਾਹੇ ਪਏ। ਹੁਣ ਇੱਥੇ ਮੁੱਖ ਮੰਤਰੀ ਦੀ ਕੀ ਗਲਤੀ ਹੈ, ਸਰਕਾਰਾਂ ਦੀ ਕੀ ਗਲਤੀ ਹੈ? ਆਹ ਅਸੀਂ ਦੱਸਣਾ ਚਾਹੁੰਦੇ ਆ ਕਿ ਪੁਲੀਆਂ ਨੂੰ ਬੰਦ ਕਰ ਦਿੰਦੇ ਆ, ਮੁੜ ਕੇ ਕਹਿਣਗੇ ਸਰਕਾਰਾਂ ਦੀ ਗਲਤੀ ਹੈ, ਮੁੜ ਕੇ ਕਿੱਧਰ ਜਾਊਗਾ ਪਾਣੀ? ਆਹ ਵੇਖ ਸਕਦੇ ਆ ਤੁਸੀਂ, ਆਵੇ ਆ ਪੁਲੀਆਂ ਬੰਦ ਕਰੀ ਬੈਠੇ ਆਵੇ ਇੱਥੋਂ ਆਵੇ ਆ ਪੁਲੀਆਂ। ਤੇ ਮੁੜ ਕੇ ਇੱਥੇ ਹੁਣ ਮੁੱਖ ਮੰਤਰੀ ਦਾ ਕੀ ਦੋਸ਼ ਹੈ ਜਾਂ ਸਰਕਾਰਾਂ ਦਾ ਕੀ ਦੋਸ਼ ਹੈ? ਮਲਬਾ ਅਸੀਂ ਲਾਇਆ, ਪਿੰਡਾਂ ਦੇ ਲੋਕਾਂ ਨੇ ਲਾਇਆ, ਪੁਲੀ ਨੂੰ ਅਸੀਂ ਬੰਦ ਕਰਿਆ, ਮੁੜ ਕੇ ਕਹਿਣਗੇ ਸਰਕਾਰਾਂ ਨੇ ਸਫਾਈ ਨਹੀਂ ਕਰੀ। ਗੰਦ ਤੁਸੀਂ ਸਿੱਟੋ, ਮਲਬੇ ਤੁਸੀਂ ਸਿੱਟੋ ਤੇ ਮੁੜ ਕੇ ਦੋਸ਼ ਸਰਕਾਰਾਂ ਨੂੰ ਦਿਓ, ਕਿਉਂਕਿ ਉਹ ਵੋਟਾਂ ਦੀ ਖਾਤਰ ਤੁਹਾਨੂੰ ਕਹਿੰਦੇ ਕੁਛ ਨਹੀਂ। ਤੁਹਾਡੇ ਤੇ ਸਕੰਜਾ ਕਸਿਆ ਹੋਵੇ, ਤੁਹਾਨੂੰ ਸਮੇਂ ਸਿਰ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਹੋਵੇ, ਪੰਚਾਇਤਾਂ ਧਿਆਨ ਦੇਣ, ਲੋਕ ਧਿਆਨ ਦੇਣ ਇਹਨਾਂ ਗੱਲਾਂ ਦਾ। ਹੁਣ ਬਹਿਬਲ ਪਿੰਡ ਦੇ ਲੋਕਾਂ ਨੂੰ ਉਦੋਂ ਪਤਾ ਲੱਗੂਗਾ ਜਦੋਂ ਭਾਰੀ ਮੀਂਹ ਆ ਗਿਆ, ਤੇ ਮੀਂਹ ਦਾ ਕੀ ਪਤਾ ਵੀ ਕਿੰਨਾ ਕੁ ਪਈ ਜਾਣਾ, ਤੇ ਫਿਰ ਇੱਥੋਂ ਦੀਆਂ ਪੁਲੀਆਂ ਦਾ ਯਾਦ ਆਊਗਾ ਵੀ ਪੁਲੀਆਂ ਵੀ ਮੂਹਰੇ ਬੰਦ ਹੋਈਆਂ ਪਈਆਂ। ਤਾਂ ਇਸ ਵਾਸਤੇ ਇਹ ਢਾਬਾਂ ਵਾਲੀ ਪਈ ਹੈ, ਆਹ ਢਾਬਾਂ ਵਾਲੀ ਪਈ ਹੈ, ਨੈਸ਼ਨਲ ਹਾਈ ਤੇ ਉਤਰਦੀ ਹੈ, ਇੱਥੇ ਪੁਲੀ ਹੈ ਤੇ ਮੂਹਰੇ ਮਲਬੇ ਨਾਲ ਪੂਰੀ ਤਰ੍ਹਾਂ ਮਤਲਬ ਵੀ ਮੂਹਰੇ ਪੁਲੀਆਂ ਨੂੰ ਬੰਦ ਕਰ ਰਹੇ ਆ। ਵੇਖ ਸਕਦੇ ਆ, ਆਹ ਮਲਬਾ ਮੂਹਰੇ ਲਾਇਆ ਪਿਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਪੁਲੀ ਹੈ ਤੇ ਇੱਥੋਂ ਦੀ ਪਾਣੀ ਲੰਘਣਾ ਅਸੀਂ ਬੰਦ ਕਰੀ ਜਾਂਦੇ ਆ, ਤੇ ਮੁੜ ਕੇ ਚੱਕ ਕੇ ਦੋਸ਼ ਮੁੱਖ ਮੰਤਰੀਆਂ ਤੇ ਦੇਣ ਲੱਗ ਜਾਂਦੇ। ਤੇ ਮੁੱਖ ਮੰਤਰੀ ਮਲਬਾ ਤਾਂ ਨਹੀਂ ਨਾ ਲਾਹ ਕੇ ਗਿਆ, ਦੋਸ਼ ਤੁਹਾਡੇ ਵੀ ਹੈ। ਹੁਣ ਲਿਆ ਕੇ ਡਰਾਈਨਾਂ 'ਚ ਲੋਕ ਮਲਬੇ ਲਾਹੀ ਜਾਂਦੇ ਆ, ਮੁੜ ਕੇ ਚੱਕ ਕੇ ਦੋਸ਼ ਮੁੱਖ ਮੰਤਰੀਆਂ ਨੂੰ ਦੇ ਦਿੰਦੇ ਆ। ਆਹ ਹੁਣ ਭਰੀ ਖੜੀ ਹੈ, ਜਦੋਂ ਮੂਹਰੇ ਪੁਲੀ 'ਚ ਪਾਣੀ ਨਾ ਨਿਕਾਸ ਹੋਇਆ, ਫਿਰ ਪਾਣੀ ਇੱਧਰ ਵਾਹਣ 'ਚ ਵੜੂਗਾ, ਇਹ ਝੋਨੇ 'ਚ ਵੜੂਗਾ ਪਾਣੀ ਫਿਰ। ਤੇ ਜਦੋਂ ਝੋਨੇ 'ਚ ਪਾਣੀ ਵੜਨ ਲੱਗ ਗਿਆ ਤੇ ਆਪਣੇ ਪਿੰਡ ਦਾ ਪਾਣੀ ਬੈਕ ਮਾਰੂਗਾ, ਕਿਉਂਕਿ ਖਾਲਾ ਨੀਵਾਂ, ਫਿਰ ਪਾਣੀ ਨੇ ਚੜ੍ਹਨਾ ਨਹੀਂ। ਡਰੈਨ ਤਾਂ ਥੋੜੀ ਜਿਹੀ ਨੀਵੇਂ, ਡਰੈਨ ਹੈ ਵੀ ਨਹੀਂ ਵੈਸਾ, ਵਿੱਚ ਦਰਖਤ ਲੱਗੇ ਪਏ ਆ, ਕੋਈ ਮਤਲਬ ਵੀ ਡਰੈਨ ਦਾ ਤਾਂ ਨਮੂਨਾ ਹੀ ਹੈ ਨਹੀਂ ਇੱਥੇ। ਡਰੈਨ ਦਾ ਤਾਂ ਨਾਂ ਨਿਸ਼ਾਨ ਹੋ ਸਕਦਾ, ਕਾਗਜ਼ਾਂ 'ਚ ਹੀ ਡਰੈਨ ਹੋਵੇ, ਤੇ ਕੋਈ ਇੱਥੇ ਡਰੈਨ ਦੀਂਹਦੀ ਆ ਤੁਹਾਨੂੰ? ਸਵਾਏ ਕੁਛ ਵੀ ਨਹੀਂ। ਮੁੜ ਕੇ ਜੇਸੀਬੀਆਂ ਲੈ ਕੇ ਲੋਕੀ ਸਰਕਾਰਾਂ ਨੂੰ ਦੋਸ਼, ਆਪ ਨੂੰ ਦੋਸ਼ ਨਹੀਂ ਦਿੰਦਾ ਕੋਈ ਵੀ ਸਾਡੀਆਂ ਵੀ ਗਲਤੀਆਂ। ਮੁੜ ਕੇ ਇਹਨਾਂ ਝੋਨਿਆਂ 'ਚ ਪਾਣੀ ਵੜੂਗਾ, ਮੁੜ ਕੇ ਪਾਣੀ ਬੈਕ ਮਾਰੂਗਾ, ਮੁੜ ਕੇ ਪਾਣੀ ਹੜ੍ਹ ਬਣ ਜਾਂਦਾ। ਤਾਂ ਕੁਝ ਗਲਤੀਆਂ ਸਾਡੀਆਂ ਵੀ ਆ, ਕੁਦਰਤ ਵਿਖਾਉਂਦੀ ਆ ਜਜ਼ਬਾ। ਫਿਰ ਜਦੋਂ ਕੁਦਰਤ ਜਜ਼ਬਾ ਵਿਖਾਉਂਦੀ ਹੈ ਨਾ ਵੀ ਕਿਹੜੀਆਂ ਚੀਜ਼ਾਂ ਨੂੰ ਸਾਂਭਣ ਦੀ ਲੋੜ ਹੈ, ਤੇ ਚੱਕ ਕੇ ਦੋਸ਼ ਮੁੱਖ ਮੰਤਰੀ ਦੇ ਦੇ ਦਿੰਦੇ ਆ। ਹੁਣ ਮੁੱਖ ਮੰਤਰੀ ਕਹਿੰਦਾ ਮੈਂ ਜਹਾਜ਼ ਤੁਹਾਡੇ ਹਵਾਲੇ ਕਰਤਾ, ਮੇਰਾ ਜਹਾਜ਼, ਚਾਹੇ ਇੱਕ ਇੱਕ ਘਰੇ ਜਹਾਜ਼ ਦੇ ਦੇ, ਇਹ ਜਹਾਜ਼ ਨਾਲ ਥੋੜ੍ਹਾ ਖੁਸ਼ ਹੋਣ ਵਾਲੇ ਆ, ਇਹ ਤਾਂ ਡੰਡੇ ਨਾਲ ਖੁਸ਼ ਹੋਣਗੇ। ਹੁਣ ਇਹਨਾਂ ਤੇ ਡੰਡਾ ਖੜਕਾਉਣ ਦੀ ਮੁੱਖ ਮੰਤਰੀ ਜੀ ਲੋੜ ਆ। ਹੁਣ ਅਗਲੀ ਵਾਰੀ ਸਰਕਾਰ ਨਾ ਬਣੂਗੀ, ਕਿੱਡੀ ਕੁ ਗੱਲ ਹੈ। ਇੱਕ ਇੱਕ ਘਰੇ ਤੂੰ ਜਹਾਜ਼ ਦੇ ਦੇ ਇਹਨਾਂ ਨੂੰ ਇੱਕ ਇੱਕ ਘਰੇ, ਇਹ ਲੋਕ ਖੁਸ਼ ਨਹੀਂ ਹੋਣਗੇ। ਤੇਰੇ ਕੋਲੇ ਤਾਂ ਇੱਕ ਜਹਾਜ਼ ਆ ਤੇ ਲੱਖਾਂ ਹੀ ਇਹਨਾਂ ਦੀਆਂ ਮੰਗਾਂ, ਆਪਦੀਆਂ ਗਲਤੀਆਂ ਨਹੀਂ ਮੰਨਦੇ ਵੀ ਡਰਾਈਨਾਂ ਨੂੰ ਅਸੀਂ ਬੰਦ ਕਰਦੇ ਆਂ। ਆਹ ਹੁਣ ਬਹਿਬਲ ਕਲਾਂ ਦੀਆਂ ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ, ਬਹਿਬਲ ਪਿੰਡ ਦਾ ਪਾਣੀ ਆਉਣਾ ਤੇ ਮੁੜ ਕੇ ਚੀਕਾਂ ਮਾਰਨਗੇ, ਮੁੜ ਕੇ ਦੋਸ਼ ਮੁੱਖ ਮੰਤਰੀ ਨੂੰ ਦੇਣਗੇ। ਤੇਰਾ ਇੱਕ ਜਹਾਜ਼ ਇਹਨਾਂ ਨੂੰ ਕੁਛ ਨਹੀਂ ਕਰਦਾ, ਚਾਹੇ ਇਹਨਾਂ ਦੇ ਜਹਾਜ਼ ਹਵਾਲੇ ਕਰਦੇ, ਕੁਛ ਵੀ ਕਰਦੇ, ਪਰ ਇਹਨਾਂ ਲੋਕਾਂ ਤੇ ਹੁਣ ਡੰਡਾ ਖੜਕਾਉਣਾ ਪੈਣਾ ਕਾਨੂੰਨ ਦਾ। ਜਦੋਂ ਇਹੋ ਜਿਹੀਆਂ ਲੋਕ ਗਲਤੀਆਂ ਕਰਦੇ, ਡਰਾਈਨਾਂ ਨੂੰ ਸਾ ਪੁਲੀਆਂ ਦੇ ਮੂਹਰੇ ਮਲਬੇ ਲਾਹੁੰਦੇ ਆ, ਇਹ ਡੰਡਾ ਖੜਕਾਉਣਾ ਪੈਣਾ। ਹੁਣ ਡੰਡੇ ਨਾਲ ਸੂਤ ਆਊਗਾ ਕੰਮ, ਐ ਨਹੀਂ ਆਉਣਾ। ਹੋਰ ਲੋਕਾਂ ਦਾ ਵੀ ਨੁਕਸਾਨ ਹੁੰਦਾ, ਜਿਹੜਾ ਕਿਹੜਾ ਆਉਂਦਾ ਜਿੱਥੇ ਕਿਸੇ ਦੀ ਮਰਜ਼ੀ ਹੁੰਦੀ ਹੈ ਮਲਬਾ ਲਾਹ ਕੇ ਤੁਰ ਜਾਂਦਾ। ਤਾਂ ਬਹਿਬਲ ਪਿੰਡ ਦੇ ਲੋਕਾਂ ਨੂੰ ਮੈਂ ਵਿਖਾਉਣਾ ਚਾਹੁੰਦਾ ਵੀ ਆਹ ਵੇਖ ਲਓ ਆ ਕੇ, ਆਹ ਪੁਲੀ ਦੇ ਮੂਹਰੇ ਮਲਬਾ ਲਾਹਿਆ ਪਿਆ, ਮੁੜ ਕੇ ਸਰਕਾਰਾਂ ਨੂੰ ਦੋਸ਼ ਦਿਓਗੇ। ਇਹ ਦੋਸ਼ ਸਾਡਾ ਸਾਡਾ ਗੁਨਾਹ ਹੈ ਤੇ ਇਹਦੇ ਵਿੱਚ ਮੁੱਖ ਮੰਤਰੀ ਦਾ ਕੀ ਦੋਸ਼ ਹੈ? ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪਤਾ ਲੱਗੇ ਕਿ ਇਹ ਕੁਦਰਤੀ ਆਫਤਾਂ ਤਦ ਆਉਂਦੀਆਂ ਜਦੋਂ ਇਨਸਾਨ ਇਨਸਾਨੀਅਤ ਨੂੰ ਭੁੱਲ ਜਾਂਦਾ, ਆਪਣਾ ਉੱਲੂ ਸਿੱਧਾ ਕਰਦਾ, ਜਿੱਥੇ ਮਲਬਾ ਲਾਹ ਕੇ ਮੁੜ ਜਾਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਤੇ ਲੋਕਾਂ ਦੀਆਂ ਲਿਆਂਦੀਆਂ ਹੋਈਆਂ ਦਿੱਕਤਾਂ।
ਤੇ ਆਹ ਬਹਿਬਲ ਪਿੰਡ ਦੇ ਲੋਕ ਆ ਜਿਹੜੇ ਆ ਕੇ ਵੇਖ ਲੈਣ ਵੀ ਇਹ ਪੁਲੀ ਨੂੰ ਬੰਦ ਕਰੀ ਜਾਂਦੇ ਆ। ਤੇ ਇਹ ਮਤਲਬ ਵੀ ਧਿਆਨ ਦੇਣ ਵਾਲੀਆਂ ਗੱਲਾਂ, ਇਹ ਨਹੀਂ ਹੁੰਦਾ ਵੀ ਇਕੱਲਾ ਛੱਪੜ ਚੋਂ ਪਾਣੀ ਕੱਢਣਾ, ਆਪਾਂ ਗਾਂਹ ਪੁਲੀਆਂ ਜਿਹੜੀਆਂ ਜਿੱਥੋਂ ਦੀ ਪਾਣੀ ਨੇ ਗਾਂਹ ਨਿਕਾਸ ਹੋਣਾ, ਇੱਧਰ ਵੀ ਆਪਾਂ ਨੂੰ ਸਾਰੇ ਲੋਕਾਂ ਨੂੰ ਮਤਲਬ ਵੀ ਧਿਆਨ ਦੇਣ ਦੀ ਲੋੜ ਹੈ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।